ਬੱਚਾ ਕੀ?
ਬੱਚੀ ਕੱਟੀ ਆ ਮਗਰ ਇਹਨੂੰ, 10 ਦਿਨਾਂ ਦੀ ਆ, ਦੂਜੀ 12 ਦਿਨਾਂ ਦੀ ਆ।
ਠੀਕ ਆ, ਇਹਦੇ ਹੀ ਦੱਸ ਦਿਓ, ਕੋਈ ਗੱਲ ਨਹੀਂ। ਇਹ 12 10 ਦਿਨ ਹੋ ਗਏ ਸੂਈ ਨੂੰ।
ਹਾਂ ਜੀ।
ਤੇ
ਲੇਟੀ ਲੂਟੀ ਹੁਣ ਚਾਲੂ ਕੀਤੀ ਇਹਨਾਂ ਦੀ।
ਠੀਕ ਆ, ਚਾਹੇ ਦੋ ਡੰਗ ਚੋ ਕੇ ਲੈ ਜੀ ਅਗਲਾ।
ਮੈਂ ਕਹਿੰਦਾ ਚਾਹੇ ਯਾਰ 4 ਦਿਨ ਚੋਲੇ।
ਹਾਂਜੀ।
ਠੀਕ ਆ, ਨਹੀਂ ਚੋਣੀ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਮੂਮਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਤਾਜ਼ੀਆਂ ਸੂਈਆਂ ਦੋ ਮੱਝਾਂ ਵਿਕਾਊ ਭਰਾ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਵੀਰੇ ਮੇਰਾ ਨਾਮ ਤੋਤੀ ਹੈ।
ਪਿੰਡ?
ਮੂਮ।
ਜ਼ਿਲ੍ਹਾ?
ਬਰਨਾਲਾ।
ਨੇੜੇ ਨੇੜੇ ਪਿੰਡ ਬਾਈ ਕਿਹੜੇ ਪੈਂਦੇ ਆਪਣੇ?
ਵੱਡਾ ਛੀਨੀ ਵਾਲ ਪੈ ਗਿਆ, ਧਨੇਰ ਪੈ ਗਿਆ।
ਠੀਕ ਆ। ਪਹਿਲੀ ਮੱਝ ਦੀ ਜਾਣਕਾਰੀ ਦਿਓ ਜੀ।
ਇਹ ਵੀਰੇ ਦੂਜਾ ਸੂਆ ਝੋਟੀ ਸੂਈ ਹੋਈ ਆ, ਘਰ ਦੀਆਂ ਹੀ ਆਪਣੀਆਂ।
ਠੀਕ ਆ।
ਇਹ ਥੱਲੇ ਪਿਛਲੇ ਸੂਏ ਨੇ ਦਿੱਤਾ 13 ਕਿਲੋ ਦੁੱਧ।
ਠੀਕ ਆ।
ਹੁਣ 12 ਲੀਟਰ ਤਿਆਰ ਹੋਊਗਾ ਇਹ ਥੱਲੇ।
12 ਲੀਟਰ।
ਹਾਂ।
ਬੱਚਾ ਕੀ?
ਬੱਚੀ ਕੱਟੀ ਆ ਮਗਰ ਇਹਨੂੰ, 10 ਦਿਨਾਂ ਦੀ ਆ, ਦੂਜੀ 12 ਦਿਨਾਂ ਦੀ ਆ।
ਠੀਕ ਆ, ਇਹਦੇ ਹੀ ਦੱਸ ਦਿਓ, ਕੋਈ ਗੱਲ ਨਹੀਂ। ਇਹ 12 10 ਦਿਨ ਹੋ ਗਏ ਸੂਈ ਨੂੰ।
ਹਾਂ ਜੀ।
ਤੇ
ਲੇਟੀ ਲੂਟੀ ਹੁਣ ਚਾਲੂ ਕੀਤੀ ਇਹਨਾਂ ਦੀ।
ਠੀਕ ਆ, ਚਾਹੇ ਦੋ ਡੰਗ ਚੋ ਕੇ ਲੈ ਜੀ ਅਗਲਾ।
ਮੈਂ ਕਹਿੰਦਾ ਚਾਹੇ ਯਾਰ 4 ਦਿਨ ਚੋਲੇ।
ਹਾਂਜੀ।
ਠੀਕ ਆ, ਨਹੀਂ ਚੋਣੀ ਆਪਣੀ ਤਸੱਲੀ ਤੇ ਲੈ ਜੇ।
ਹਾਂਜੀ।
ਜੇ ਕੋਈ ਨਹੀਂ ਫਿੱਟ ਬਹਿੰਦੀ, ਗੱਡੀ ਚ ਪਾ ਲਿਆ, ਪੈਸੇ ਲੈ ਜੇ ਆਪਦੇ।
ਠੀਕ ਆ।
ਆਪਾਂ ਇਹਨਾਂ ਦੇ ਇੱਕ ਭੋਰਾ ਵੀ ਨਹੀਂ ਜਾਣੀ ਕਿ ਜਿਹੜਾ ਹੈਗਾ ਥੋੜੀ ਜਿਹੀ ਲੇਟੀ ਇਹ ਘਿਓ ਵਾਲੀ ਨਹੀਂ ਖਾਂਦੀ, ਘਿਓ ਪਾ ਕੇ ਨਹੀਂ ਖਾਂਦੀ। ਆਪਾਂ ਜਿਹੜੀ ਗੱਲ ਹੋਰ ਇਹਨਾਂ ਚ ਕੋਈ ਵੀ ਰੱਤੀ ਭਰੀ ਵੀ ਨੁਕਸ ਨਹੀਂ।
ਠੀਕ ਆ। ਤੇ ਬਾਈ ਆ ਕੱਟੀ ਆ, ਪਤਾ ਕਿਹੜਾ ਟੀਕੂ ਟੂਕ ਦੀ ਹੈ?
ਵੀਰੇ ਨਹੀਂ ਯਾਰ, ਝੋਟੇ ਦੀ ਹੋਈ ਆ, ਮੈਂ ਝੂਠ ਬੋਲਣ ਦਾ ਕੋਈ ਫਾਇਦਾ ਨਹੀਂ।
ਠੀਕ ਆ, ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ। ਲੋ ਭਰਾ ਕੱਟੀ ਬਹੁਤ ਸੋਹਣੀ ਹੈ ਤੇ ਚੈੱਕ ਕਰ ਸਕਦੇ ਹੋ, ਚੰਗੀ ਪਲੀ ਪਲੀ। ਤੋਰ ਦੋ ਭਰਾ ਨੂੰ ਮੱਝ ਨੂੰ ਮਾੜਾ ਜਿਹਾ, ਕਿਉਂਕਿ ਕੈਮਰੇ ਤੋਂ ਥੋੜਾ ਡਰਦੀ ਆ, ਠੀਕ ਹੈ ਨਾ। ਤੇ ਬਾ ਗੇੜਾ ਹੀ ਦਵਾਉਣਾ ਆਪਾਂ ਬਾਈ।
ਮੈਂ ਕਹਿੰਦਾ ਬੱਚਾ ਲਾ ਕੇ ਨਾ ਪਵਾ ਦਈਏ ਗੇੜਾ।
ਕੋਈ ਗੱਲ ਨਹੀਂ, ਬੱਚਾ ਵੀ ਲਾ ਲਾਂਗੇ, ਤੁਸੀਂ ਭਰਾ ਗੇੜਾ ਦਵਾ ਦਿਓ, ਕੋਈ ਗੱਲ ਨਹੀਂ। ਲੋ ਜੀ, ਚੈੱਕ ਕਰ ਸਕਦੇ ਹੋ ਭਰਾ, ਲੇਵਾ ਲੂਵਾ ਤੁਸੀਂ ਦੇਖ ਸਕਦੇ ਹੋ। ਲਓ ਜੀ, ਠੀਕ ਹੈ, ਥਣ ਥੁਣ ਲੇਵਾ ਲੂਵਾ ਬਹੁਤ ਸੋਹਣਾ। ਮੋੜ ਲਈ, ਲਿਓ ਭਰਾ ਮੋੜ ਲੈ। ਲਓ ਜੀ, ਤੋਰਾ ਤਾਰਾ ਤੁਸੀਂ ਦੇਖ ਸਕਦੇ ਹੋ ਕਰਮਾਂ ਵਾਲੀ ਦਾ। ਲਓ ਜੀ, ਪਿੰਡ ਮੂਮਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਠੀਕ ਹੈ ਜੀ। ਲਓ ਜੀ, ਬੰਨ ਦਿਓ ਜੀ, ਬੰਨ ਦਿਓ ਮਾੜਾ ਜਿਹਾ।
ਧਾਰਾਂ ਹੀ ਮਾਰ ਕੇ ਦਿਖਾ ਦੇਣਾ।
ਹਾਂ, ਮਾਰ ਦੋ, ਮਾਰ ਦੋ, ਕੋਈ ਗੱਲ ਨਹੀਂ। ਲਓ ਜੀ, ਲਓ ਭਰਾ ਤੁਹਾਨੂੰ ਬੱਚਾ ਲਾ ਕੇ ਬਾਈ ਕਹਿੰਦਾ ਧਾਰਾਂ ਵੀ ਮਾਰ ਕੇ ਵਿਖਾ ਦੇਣੇ। ਲਓ ਜੀ।
ਪਾਣੀ ਨਹੀਂ ਥੋੜਾ ਜਿਹਾ।
ਲਓ ਜੀ,
ਮਾੜਾ ਪਰੇ ਹੋ ਜਾ।
ਲਓ ਜੀ, ਥੋੜਾ ਜਿਹਾ ਕੈਮਰੇ ਦਾ ਕਰਦੀ ਹੈ। ਲਓ ਜੀ। ਲਓ ਜੀ, ਚੈੱਕ ਕਰ ਸਕਦੇ ਹੋ। ਤੇ ਮੈਂ ਤੁਹਾਨੂੰ ਜ਼ੂਮ ਕਰਕੇ ਵਿਖਾ ਰਿਹਾ ਕਿਉਂਕਿ ਥੋੜਾ ਜਿਹਾ ਡਰਦੀ ਕੈਮਰੇ ਤੋਂ। ਤੇ ਥਣ ਥੁਣ ਤੁਸੀਂ ਦੇਖੋ, ਤੁਹਾਨੂੰ ਸੋਹਣਾ ਦੇਖ ਸਕਦੇ ਭਰਾ। ਲਓ ਜੀ, ਲਓ ਜੀ। ਲਾ ਵੀ ਸਾਈਡ ਤੇ ਹੋ ਜਾ ਮਾੜਾ ਜਿਹਾ ਬਸ। ਧਾਰਾਂ ਮਾਰ ਦੋ ਪਹਿਲਾਂ, ਮਾਰ ਦੋ ਧਾਰਾਂ, ਮਾਰ ਦੋ, ਮਾਰ ਦੋ। ਜ਼ੂਮ ਕਰਿਆ ਮੇਰਾ। ਲਓ ਭਰਾ, ਚੈੱਕ ਕਰ ਸਕਦੇ। ਠੀਕ ਹੈ ਜੀ। ਪਰਲੇ ਦੀ ਮਾਰ ਦੋ ਵੀਰੇ, ਦੂਜੇ ਦੀ ਮਾਰ ਦੋ। ਲਓ ਜੀ, ਬਸ ਠੀਕ ਹੈ ਵੀਰੇ, ਬਸ ਠੀਕ ਹੈ ਜੀ, ਠੀਕ ਹੈ। ਲਓ ਭਰਾ, ਤੁਹਾਨੂੰ ਸਵਾਦ ਦੇਖ ਸਕਦੇ ਹੋ। ਬਾਈ ਕਹਿੰਦਾ ਚਾਹੇ ਦੋ ਡੰਗ ਚਾਹੇ ਤਿੰਨ ਡੰਗ ਚੋ ਕੇ ਤਸੱਲੀ ਕਰਕੇ ਲਿਜਾ ਦਿਓ। ਰੇਟ ਭਰਾ ਜਾਇਜ਼ ਜ਼ਿਆਦਾ ਕਿੰਨਾ?
ਇਹ ਵੀਰੇ ਰੇਟ ਤਾਂ 1.5 ਲੱਖ ਮੰਗਦੇ ਆ, 1.30 ਦੀ ਦੇ ਦਿਆਂਗੇ।
1,30,000 ਦੀ।
ਹੂੰ।
ਠੀਕ ਆ, 1,30,000 ਦੀ ਆ। ਹੋਰ ਮਾਣਾ ਤੋਂ ਮਾੜਾ ਮੋਟਾ ਹੋ ਜੂ।
ਕੋਈ ਨਹੀਂ, ਬੰਦਾ ਆ ਜੇ ਆਪਾਂ ਕਰ ਲਾਂਗੇ ਜਿੰਨਾ ਵੀ ਹੋਊਗਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਅਗਲੀ ਦੀ ਦੱਸੋ ਜਾਣਕਾਰੀ ਬਾਈ।
ਇਹਨੂੰ ਵੀਰੇ 12 ਦਿਨ ਹੋ ਗਏ ਸੂਈ ਨੂੰ।
ਹਾਂਜੀ।
ਇਹ ਥੱਲੇ ਹੈਗਾ ਦੁੱਧ ਵੀ 12 ਲੀਟਰ ਹੀ ਹੋਊਗਾ।
12 ਲੀਟਰ। ਤੇ ਬੱਚਾ ਬਾਈ ਇਹਦੇ ਮਗਰ?
ਇਹਦੇ ਮਗਰ ਵੀ ਕੱਟੀ ਆ, ਦੋਨਾਂ ਮਗਰ ਕੱਟੀਆਂ।
ਇਹਦੇ ਮਗਰ ਵੀ ਕੱਟੀ ਆ। ਠੀਕ ਆ, ਤੋਰ ਦੋ ਭਰਾ ਨੂੰ। ਲਓ ਜੀ, ਚੈੱਕ ਕਰ ਸਕਦੇ ਹੋ। ਇਹਦੇ ਲੀਟਰ ਹੇਠਾਂ ਵੀ ਬਾਈ ਕਹਿੰਦਾ 12 ਕੁ ਲੀਟਰ ਦੁੱਧ ਹੈਗਾ। ਠੀਕ ਹੈ ਨਾ। ਲਓ ਜੀ,
ਘਰ ਦੀਆਂ ਹੀ ਆਪਣੀਆਂ।
ਠੀਕ ਹੈ ਜੀ, ਠੀਕ ਹੈ। ਲਓ ਜੀ,
ਇਹਨੂੰ ਕੋਈ ਚੱਕਰ ਨਹੀਂ ਡਰਨ ਡਰਨ ਦਾ।
ਚਲੋ ਕੋਈ ਗੱਲ ਨਹੀਂ, ਉਹ ਤਾਂ ਡਰ ਜਾਂਦਾ ਕਈ ਵਾਰ, ਉਹ ਕਰ ਜਾਂਦਾ। ਲਓ ਜੀ, ਤੋਰਾ ਤਾਰਾ ਚੈੱਕ ਕਰ ਸਕਦੇ ਹੋ ਕਰਮਾਂ ਵਾਲੀ ਦਾ। ਲਓ ਜੀ, ਲਿਆਓ ਜੀ, ਮੋੜ ਲਿਓ। ਲਓ ਜੀ, ਅੱਖਾਂ ਲੀਲੀਆਂ ਚਿੱਟੀਆਂ। ਠੀਕ ਹੈ ਜੀ। ਲਓ ਜੀ, ਕੱਦ ਵੱਡ ਸੋਹਣਾ। ਬਾਈ ਕਹਿੰਦਾ ਚਾਹੇ ਦੋ ਡੰਗ ਚੋ ਕੇ ਤਸੱਲੀ ਕਰਕੇ ਲਿਜਾ ਸਕਦੇ ਭਰਾ। ਠੀਕ ਹੈ ਨਾ। ਲਓ ਜੀ, ਇਹਦੀ ਵੀ ਧਾਰਾਂ ਮਾਰਨੀ ਬਈ? ਮਾਰ ਦੋ, ਮਾਰ ਦੋ, ਟਾਈਟ ਕਰ ਦੋ ਮਾੜੀ ਜਿਹੀ। ਲਓ ਜੀ, ਇਹ ਵੀ ਤੁਹਾਨੂੰ ਧਾਰਾਂ ਧੂਰਾਂ ਮਾਰ ਕੇ ਵਿਖਾ ਦਿੰਦੇ ਭਰਾ। ਲਓ ਜੀ,
ਉਰੇ ਆ ਜਾ ਉਰੇ।
ਦੁੱਧ ਪਾ ਦੇ ਬਈ ਉੱਪਰ ਮਾੜਾ ਜਿਹਾ।
ਮੋਟੀ ਉਂਗਲ ਵਰਗੀ ਧਾਰ ਆ ਦੋਨਾਂ ਦੀ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਇਹਨੂੰ ਕਿੰਨੇ ਦਿਨ ਦੱਸਿਆ ਹੋ ਗਿਆ ਬਾਈ ਸੂਈ ਨੂੰ?
ਇਹਨੂੰ 12 ਦਿਨ ਹੋ ਗਏ।
ਇਹਨੂੰ 12 ਦਿਨ ਹੋ ਗਏ।
ਕੱਲ ਲੇਟੀ ਪਾਉਣ ਲੱਗੇ ਆ।
ਠੀਕ ਹੈ ਜੀ। ਹੁਣ ਦੁੱਧ ਤੇ ਚੱਲ।
ਉਹ ਥੋੜੀ ਜਿਹੀ ਘਿਓ ਵਾਲੀ ਲੇਟੀ ਨਹੀਂ ਖਾਂਦੀ, ਇਹਨੂੰ ਕੁਛ ਮਰਜ਼ੀ ਪਾਈ ਆ।
ਠੀਕ ਹੈ ਜੀ, ਠੀਕ ਹੈ।
ਦੇਖ ਭਰਾ।
ਲਓ ਜੀ, ਚੈੱਕ ਕਰ ਸਕਦੇ ਭਰਾ। ਠੀਕ ਹੈ ਜੀ, ਤੁਹਾਨੂੰ ਸਮਾਦ ਦੇਖਦੇ, ਧਾਰਾਂ ਵੀ ਮਾਰ ਦਿਓ ਜੀ। ਚਾਰੇ ਥਣਾਂ ਦੀ ਮਾਰ ਦਿਓ ਧਾਰਾਂ ਬਸ। ਲਓ ਜੀ, ਮਾਰ ਦਿਓ ਜੀ। ਲਓ ਜੀ, ਠੀਕ ਹੈ ਜੀ, ਮੋਟੀ ਮੋਟੀ ਧਾਰਾਂ। ਠੀਕ ਹੈ ਜੀ। ਲਓ ਜੀ, ਠੀਕ ਹੈ ਜੀ, ਚੈੱਕ ਕਰ ਸਕਦੇ ਭਰਾ। ਇਹ ਜ਼ੂਮ ਕਰਕੇ ਦਿਖਾਇਆ ਸੀ ਤੁਹਾਨੂੰ। ਲਓ ਜੀ, ਲਓ ਜੀ, ਹੁਣ ਤੁਹਾਨੂੰ ਚੈੱਕ ਕਰਵਾਣੇ ਤੁਹਾਨੂੰ। ਥਣ ਥੁਣ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ। ਠੀਕ ਹੈ ਜੀ। ਹਾਂਜੀ ਬਾਈ, ਰੇਟ ਇਹਦਾ ਜਾਇਜ਼ ਆ?
ਇਹਦਾ ਵੀਰੇ ਰੇਟ ਮੰਗਦੇ ਆਂਗੇ 1.30।
ਹਾਂਜੀ।
1.15 ਹੀ ਦੇ ਦਿਆਂਗੇ। ਹਾਂ ਨਾ।
1,30,000 ਰੇਟ ਆ, 1,15,000 ਦੀ ਆਪਾਂ ਦੇ ਦਾਂਗੇ।
ਹਾਂਜੀ।
ਠੀਕ ਹੈ ਜੀ। ਲੋ ਭਰਾ, ਜਿਹੜੀ ਵੀ ਮੱਝ ਫਿੱਟ ਆਉਂਦੀ ਹੈ ਬਾਈ ਨਾਲ ਜਰੂਰ ਕਨੈਕਟ ਕਰੋ, ਠੀਕ ਹੈ ਨਾ। ਜੇ ਬਾਈ ਕਿਸੇ ਨੇ ਦੋਨੇ ਇਕੱਠੀਆਂ ਲੈ ਕੇ ਆਉਣੀਆਂ ਫਿਰ ਮਾਨਤਾਨ ਬਾਈ ਕਹਿੰਦਾ ਫਿਰ ਖੁੱਲਾ ਡੁੱਲਾ ਮਾਣ ਤਾਨ ਕਰ ਦਾਂਗੇ, ਠੀਕ ਹੈ ਨਾ।
ਫਿਰ ਵਧੀਆ ਕਰ ਦਿਆਂਗੇ ਮਾਣ ਤਾਨ।
ਜੇ ਦੋਨੇ ਇਕੱਠੀਆਂ ਲੈਣੀਆਂ, ਦੋਨਾਂ ਮਗਰ ਕਰਮਾਂ ਵਾਲੀਆਂ ਮਗਰ ਕੱਟੀਆਂ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ, ਠੀਕ ਹੈ ਜੀ। ਕਮੈਂਟ, ਸ਼ੇਅਰ, ਲਾਇਕ ਭਰਾ ਬਣ ਕੇ ਜਰੂਰ ਕਰ ਦਿਆ ਕਰੋ। Okay bye. ਹਾਂਜੀ ਬਾਈ, ਬੱਸੀ ਜਾਣਕਾਰੀ ਦਿਓ ਜੀ।
ਵੀਰੇ ਬੱਸੀ ਵਧੀਆ 10 ਮਹੀਨਿਆਂ ਦੀ ਆ ਇਹ।
10 ਮਹੀਨੇ ਦੀ।
ਹੂੰ।
ਟੀਕੇ ਟੂਕੇ ਦਾ ਪਤਾ ਨਹੀਂ ਕਿਹੜੇ?
ਵੀਰੇ ਟੀਕਾ ਵਧੀਆ ਹੀ ਲੱਗਿਆ ਵਾ।
ਠੀਕ ਹੈ।
ਮੈਨੂੰ ਲੱਗਦਾ 800 ਰੁਪਿਆ ਲੈ ਗਿਆ ਸੀ ਉਹ, ਮੈਨੂੰ ਨਹੀਂ ਪਤਾ ਆਪਣਾ ਗਾਈਆਂ ਬਾਰੇ ਬਾਹਰ ਪਤਾ ਨਹੀਂ ਹੈਗਾ।
ਠੀਕ ਹੈ। ਚਾਰ ਹੀ ਥਣ ਵੀਰੇ?
ਹਾਂ, ਥਣ ਚਾਰ ਹੀ ਆ, ਵਧੀਆ ਝੋਲੀ ਝਾਲੀ ਆ।
ਮਾਂ ਇਹਦੀ ਵੇਚਤੀ ਸੀ ਮੈਂ।
ਮਾਂ ਦਾ ਰਿਕਾਰਡ ਕਿੰਨਾ ਸੀ ਬਾਈ?
ਉਹ 20 ਕਿਲੋ ਸੀਗਾ ਪਹਿਲੇ ਸੂਏ।
ਮਾਂ ਦਾ ਹੈ ਜੀ?
ਪਹਿਲੇ ਸੂਏ 20 ਲੀਟਰ ਸੀ ਉਹਦਾ।
ਅੱਛਾ ਜੀ, ਲੋ ਭਰਾ, ਪੂਰੀ ਜਾਤ ਵਾਲੀ ਵੱਛੀ ਹੈ। ਤੇ ਰੇਟ ਬਾਈ ਕਿੱਥੇ ਕਿ ਇਹਦਾ?
ਰੇਟ ਵੀਰੇ ਦਾ 23,000 ਮੰਗਦੇ ਆ, 20 ਦੀ ਦੇ ਦਿਆਂਗੇ।
23,000 ਰੁਪਏ ਬਾਈ ਕਹਿੰਦਾ ਰੇਟ ਆ ਤੇ 20,000 ਦੀ ਬਾਈ ਕਹਿੰਦਾ ਆਪਾਂ ਵੱਛੀ ਦੇ ਦਾਂਗੇ ਭਰਾ।
10 ਮਹੀਨਿਆਂ ਦੀ ਆ।
ਠੀਕ ਹੈ ਜੀ। ਲੋ ਭਰਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ ਜੀ।